ਜਦੋਂ ਤੁਸੀਂ ਉਹਦੇ ਕੋਲ ਆਵੋਗੇ, ਜਦੋਂ ਤੁਸੀਂ ਘੁਟਨੇ ਟੇਕੋਗੇ ਪਰਮੇਸ਼ਰ ਦੇ ਅੱਗੇ, ਜਦੋਂ ਤੁਸੀਂ ਅੰਗੀਕਾਰ ਕਰੋਗੇ ਵੀ ਹਾਂ ਪਰਮੇਸ਼ਰ ਮੇਰੇ ਉੱਤੇ ਦਇਆ ਕਰ, ਰਹਿਮ ਕਰ, ਤਾਂ ਤੁਹਾਡੇ ਉੱਤੇ ਕਰੇਗਾ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਉਹਨੇ ਸਾਰੇ ਸੰਸਾਰ ਦੇ ਲਈ ਉਹਨੇ ਆਪਣਾ ਕੀਮਤੀ ਲਹੂ ਵਹਾਇਆ, ਸਾਰੀ ਮਨੁੱਖ ਜਾਤੀ ਵਾਸਤੇ ਉਹ ਕੁਰਬਾਨ ਹੋਇਆ ਕਿ ਮੇਰੇ ਲੋਕ ਜਿਹੜੇ ਪਾਪਾਂ ਦੇ ਬੰਧਨ ਵਿੱਚੋਂ ਛੁੱਟ ਜਾਣ। ਅੱਜ ਸ਼ੈਤਾਨ ਹੀ ਬੰਨ੍ਹ ਕੇ ਰੱਖਦਾ ਹੈ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੀਕ। ਅੱਜ ਸ਼ੈਤਾਨ ਨੇ ਲੋਕਾਂ ਨੂੰ ਵੱਸ ਵਿੱਚ ਕੀਤਾ। ਵਚਨ 'ਚ ਲਿਖਿਆ, ਇਸ ਯੁੱਗ ਦੇ ਈਸ਼ਵਰ ਨੇ ਬੇਪਰਤੀਤਿਆਂ ਦੀਆਂ ਬੁੱਧਾਂ ਅੰਧੀਆਂ ਕੀਤੀਆਂ। ਹਾਲੇਲੂਇਆ। ਸਾਨੂੰ ਪਤਾ ਨਹੀਂ ਲੱਗਦਾ, ਕਿਉਂਕਿ ਜਦੋਂ ਸਾਡੇ ਵਿੱਚ ਬੇਪਰਤੀਤੀ ਆ ਜਾਂਦੀ ਹੈ ਤਾਂ ਸ਼ੈਤਾਨ ਸਾਡੇ ਜੀਵਨ ਦੇ ਵਿੱਚ ਰਾਜ ਕਰਦਾ, ਕਬਜ਼ਾ ਕਰਦਾ। ਤੇ ਯਿਸੂ ਮਸੀਹ ਸ਼ੈਤਾਨ ਦੇ ਕੋਲੋਂ ਸਾਨੂੰ ਛੁਡਾਉਣ ਵਾਸਤੇ ਆਏ, ਬਚਾਉਣ ਵਾਸਤੇ ਆਏ, ਛੁਟਕਾਰੇ ਦੇਣ ਵਾਸਤੇ ਆਏ, ਆਸ਼ੀਸ਼ ਤੇ ਬਰਕਤ ਦੇਣ ਵਾਸਤੇ ਆਏ। ਹਾਲੇਲੂਇਆ। ਅੱਜ ਕਿੰਨੇ ਚਾਹੁੰਦੇ ਕਿ ਅਬਰਾਹਮ ਦੀਆਂ ਬਰਕਤਾਂ ਨੂੰ ਲੈਣਾ?